71 ਸਾਲ ਦੇ ਐਕਟਰ ਟੀਕੂ ਤਲਸਾਨੀਆ ਦੇ ਵੱਲੋਂ ਇੱਕ ਖਤਰਨਾਕ ਬਾਈਕ ਸਟੰਟ ਕੀਤਾ ਗਿਆ। ਹਾਲਾਂਕਿ ਜਿਵੇਂ ਹੀ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ FIR ਵੀ ਦਰਜ ਹੋਈ ਹੈ ਤੇ ਉਕਤ ਐਕਟਰ ਦੇ ਵੱਲੋਂ ਮੁਆਫੀ ਵੀ ਮੰਗੀ ਗਈ। ਟੀਕੂ ਐਕਟਰੈਸ ਮਾਨਸੀ ਪਾਰੇਖ ਤੇ ਰੌਣਕ ਕਾਮਦਾਰ ਦਾ ਬਾਈਕ ਸਟੰਟ ਕਰਦਿਆਂ ਹੋਇਆਂ ਦਾ ਇਹ ਵੀਡੀਓ ਕਾਫੀ ਵਾਇਰਲ ਹੋਇਆ। ਹਾਲਾਂਕਿ ਜਿਵੇਂ ਇਹ ਵੀਡੀਓ ਜਨਤਕ ਹੁੰਦਾ, ਪੁਲਿਸ ਤੱਕ ਪਹੁੰਚਿਆ ਤਾਂ FIR ਦਰਜ ਹੋਈ ਹੈ। ਟੀਕੂ ਦੀ ਆਪਣੀ ਗੁਜਰਾਤੀ ਫਿਲਮ ਮਿਸਰੀ ਦੇ ਪ੍ਰਮੋਸ਼ਨ ਦੇ ਦੌਰਾਨ ਇਹ ਜਿਹੜੀ ਹੈ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਅਹਿਮਦਾਬਾਦ ਦੀਆਂ ਸੜਕਾਂ ਦੇ ਉੱਤੇ ਸਟੰਟ ਕਰਦਿਆਂ ਦੀ ਵੀਡੀਓ ਬਣਾਈ। ਹਾਲਾਂਕਿ ਵੀਡੀਓ ਸਾਹਮਣੇ ਆਉਣ ਤੋਂ ਬਾਅਦ FIR ਦਰਜ ਕੀਤੀ ਗਈ ਹੈ। 71 ਸਾਲ ਦੇ ਐਕਟਰ ਟੀਕੂ ਤਲਸਾਨੀਆ ਦੇ ਵੱਲੋਂ ਇੱਕ ਖਤਰਨਾਕ ਬਾਈਕ ਸਟੰਟ ਕੀਤਾ ਗਿਆ। ਹਾਲਾਂਕਿ ਜਿਵੇਂ ਹੀ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ FIR ਵੀ ਦਰਜ ਹੋਈ ਹੈ ਤੇ ਉਕਤ ਐਕਟਰ ਦੇ ਵੱਲੋਂ ਮੁਆਫੀ ਵੀ ਮੰਗੀ ਗਈ। ਟੀਕੂ ਐਕਟਰੈਸ ਮਾਨਸੀ ਪਾਰੇਖ ਤੇ ਰੌਣਕ ਕਾਮਦਾਰ ਦਾ ਬਾਈਕ ਸਟੰਟ ਕਰਦਿਆਂ ਹੋਇਆਂ ਦਾ ਇਹ ਵੀਡੀਓ ਕਾਫੀ ਵਾਇਰਲ ਹੋਇਆ। ਹਾਲਾਂਕਿ ਜਿਵੇਂ ਇਹ ਵੀਡੀਓ ਜਨਤਕ ਹੁੰਦਾ, ਪੁਲਿਸ ਤੱਕ ਪਹੁੰਚਿਆ ਤਾਂ FIR ਦਰਜ ਹੋਈ ਹੈ। ਟੀਕੂ ਦੀ ਆਪਣੀ ਗੁਜਰਾਤੀ ਫਿਲਮ ਮਿਸਰੀ ਦੇ ਪ੍ਰਮੋਸ਼ਨ ਦੇ ਦੌਰਾਨ ਇਹ ਜਿਹੜੀ ਹੈ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਅਹਿਮਦਾਬਾਦ ਦੀਆਂ ਸੜਕਾਂ ਦੇ ਉੱਤੇ ਸਟੰਟ ਕਰਦਿਆਂ ਦੀ ਵੀਡੀਓ ਬਣਾਈ। ਹਾਲਾਂਕਿ ਵੀਡੀਓ ਸਾਹਮਣੇ ਆਉਣ ਤੋਂ ਬਾਅਦ FIR ਦਰਜ ਕੀਤੀ ਗਈ ਹੈ। 71 ਸਾਲ ਦੇ ਐਕਟਰ ਟੀਕੂ ਤਲਸਾਨੀਆ ਦੇ ਵੱਲੋਂ ਇੱਕ ਖਤਰਨਾਕ ਬਾਈਕ ਸਟੰਟ ਕੀਤਾ ਗਿਆ। ਹਾਲਾਂਕਿ ਜਿਵੇਂ ਹੀ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ FIR ਵੀ ਦਰਜ ਹੋਈ ਹੈ ਤੇ ਉਕਤ ਐਕਟਰ ਦੇ ਵੱਲੋਂ ਮੁਆਫੀ ਵੀ ਮੰਗੀ ਗਈ। ਟੀਕੂ ਐਕਟਰੈਸ ਮਾਨਸੀ ਪਾਰੇਖ ਤੇ ਰੌਣਕ ਕਾਮਦਾਰ ਦਾ ਬਾਈਕ ਸਟੰਟ ਕਰਦਿਆਂ ਹੋਇਆਂ ਦਾ ਇਹ ਵੀਡੀਓ ਕਾਫੀ ਵਾਇਰਲ ਹੋਇਆ। ਹਾਲਾਂਕਿ ਜਿਵੇਂ ਇਹ ਵੀਡੀਓ ਜਨਤਕ ਹੁੰਦਾ, ਪੁਲਿਸ ਤੱਕ ਪਹੁੰਚਿਆ ਤਾਂ FIR ਦਰਜ ਹੋਈ ਹੈ। ਟੀਕੂ ਦੀ ਆਪਣੀ ਗੁਜਰਾਤੀ ਫਿਲਮ ਮਿਸਰੀ ਦੇ ਪ੍ਰਮੋਸ਼ਨ ਦੇ ਦੌਰਾਨ ਇਹ ਜਿਹੜੀ ਹੈ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਅਹਿਮਦਾਬਾਦ ਦੀਆਂ ਸੜਕਾਂ ਦੇ ਉੱਤੇ ਸਟੰਟ ਕਰਦਿਆਂ ਦੀ ਵੀਡੀਓ ਬਣਾਈ। ਹਾਲਾਂਕਿ ਵੀਡੀਓ ਸਾਹਮਣੇ ਆਉਣ ਤੋਂ ਬਾਅਦ FIR ਦਰਜ ਕੀਤੀ ਗਈ ਹੈ। 71 ਸਾਲ ਦੇ ਐਕਟਰ ਟੀਕੂ ਤਲਸਾਨੀਆ ਦੇ ਵੱਲੋਂ ਇੱਕ ਖਤਰਨਾਕ ਬਾਈਕ ਸਟੰਟ ਕੀਤਾ ਗਿਆ। ਹਾਲਾਂਕਿ ਜਿਵੇਂ ਹੀ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ FIR ਵੀ ਦਰਜ ਹੋਈ ਹੈ ਤੇ ਉਕਤ ਐਕਟਰ ਦੇ ਵੱਲੋਂ ਮੁਆਫੀ ਵੀ ਮੰਗੀ ਗਈ। ਟੀਕੂ ਐਕਟਰੈਸ ਮਾਨਸੀ ਪਾਰੇਖ ਤੇ ਰੌਣਕ ਕਾਮਦਾਰ ਦਾ ਬਾਈਕ ਸਟੰਟ ਕਰਦਿਆਂ ਹੋਇਆਂ ਦਾ ਇਹ ਵੀਡੀਓ ਕਾਫੀ ਵਾਇਰਲ ਹੋਇਆ। ਹਾਲਾਂਕਿ ਜਿਵੇਂ ਇਹ ਵੀਡੀਓ ਜਨਤਕ ਹੁੰਦਾ, ਪੁਲਿਸ ਤੱਕ ਪਹੁੰਚਿਆ ਤਾਂ FIR ਦਰਜ ਹੋਈ ਹੈ। ਟੀਕੂ ਦੀ ਆਪਣੀ ਗੁਜਰਾਤੀ ਫਿਲਮ ਮਿਸਰੀ ਦੇ ਪ੍ਰਮੋਸ਼ਨ ਦੇ ਦੌਰਾਨ ਇਹ ਜਿਹੜੀ ਹੈ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਅਹਿਮਦਾਬਾਦ ਦੀਆਂ ਸੜਕਾਂ ਦੇ ਉੱਤੇ ਸਟੰਟ ਕਰਦਿਆਂ ਦੀ ਵੀਡੀਓ ਬਣਾਈ। ਹਾਲਾਂਕਿ ਵੀਡੀਓ ਸਾਹਮਣੇ ਆਉਣ ਤੋਂ ਬਾਅਦ FIR ਦਰਜ ਕੀਤੀ ਗਈ ਹੈ।